ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਕਰ ਰਹੀ ਹੈ ਚੈਕਿੰਗ ਅਤੇ ਨਾਕਾਬੰਦੀ। ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਟ੍ਰੈਫਿਕ ਪੁਲਿਸ ਵੱਲੋਂ ਨਾਕਾਬੰਦੀਆਂ ਅਤੇ ਚੈਕਿੰਗ ਦਾ ਦੌਰ ਜਾਰੀ। ਸ਼ੱਕੀ ਵਿਅਕਤੀਆਂ ਤੇ ਰੱਖੀ ਜਾ ਰਹੀ ਹੈ ਬਾਜ ਵਾਲੀ ਅੱਖ। ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਅਤੇ ਡੀਐਸਪੀ ਦੀ ਯੋਗ ਅਗਵਾਈ ਹੇਠ ਟ੍ਰੈਫਿਕ ਪੁਲਿਸ ਬਨੂੜ ਵੱਲੋਂ ਆਉਣ ਵਾਲੀ 15 ਅਗਸਤ ਦੇ ਮੱਦੇਨਜ਼ਰ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਸਤੀਸ਼ ਕੁਮਾਰ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੇ ਹੁਕਮ ਅਨੁਸਾਰ ਡਿਊਟੀ ਟਾਈਮ ਵਿੱਚ ਸਾਡੇ ਵੱਲੋਂ ਲਗਾਤਾਰ ਨਾਕਾਬੰਦੀ ਕਰਕੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਦੌਰਾਨ ਕੋਈ ਵੀ ਸ਼ੱਕੀ ਵਿਅਕਤੀ ਲੱਗਦਾ ਹੈ ਤਾਂ ਉਸ ਦੇ ਕੋਲੋਂ ਗੰਭੀਰਤਾ ਨਾਲ ਪੁੱਛਗਿੱਛ ਤੋਂ ਬਾਅਦ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਨਾਲ ਨਾਲ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਹਨ। ਇਸ ਮੌਕੇ ਉਹਨਾਂ ਨਾਲ ਉਹਨਾਂ ਦੀ ਪੂਰੀ ਟੀਮ ਮੌਜੂਦ ਸੀ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਸਰ, ਕੀ ਕਹਿਣਾ ਅੱਜ ਜੋ ਤੁਸੀਂ ਇਹ ਚੈਕਿੰਗ ਕਰ ਰਹੇ ਹੋ ਜੀ?
ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ, ਡੀਐਸਪੀ ਟ੍ਰੈਫਿਕ ਸਰ ਦੇ ਹੁਕਮਾਂ ਅਨੁਸਾਰ ਰੂਟੀਨ ਤੇ ਅਸੀਂ ਨਾਕਾ ਲਾਇਆ ਸਰ, ਚਲਾਨ ਕਰ ਰਹੇ ਹਾਂ ਤੇ ਨਾਲ ਬਰੀਕੀ ਨਾਲ ਹਰ ਇੱਕ ਵਹੀਕਲ ਦੀ ਚੈਕਿੰਗ, ਡਿੱਗੀ ਜੋ ਵੀ ਦੋ ਟੂ ਵੀਲਰ ਸਾਰੇ ਚੈੱਕ ਕਰ ਰਹੇ ਹਾਂ ਸਰ।
ਹੁਣ ਤੱਕ ਸਰ ਕਿੰਨੇ ਕੁ ਵਾਹਨ ਚੈੱਕ ਕਰ ਚੁੱਕੇ ਹੋ?
ਹੁਣ ਤੱਕ ਸਰ 100-150 ਵਾਹਨ ਚੈੱਕ ਕਰ ਚੁੱਕੇ ਹਾਂ ਸਰ।
ਸਰ, ਰੂਟੀਨ ਵਿੱਚ ਕਿੰਨੇ ਕੁ ਨਾਕੇ, ਮਤਲਬ ਕਿੰਨਾ ਕੁ ਟਾਈਮ ਨਾਕਾ ਲੱਗ ਜਾਂਦਾ?
ਵਿੱਚ ਦੀ ਸਰ ਲਾਈ ਜਾਂਦੇ, 2-2 ਤੋਂ 3-3 ਘੰਟੇ ਨਾਕਾ ਲਾਈ ਜਾਂਦੇ ਜੀ।
ਤੇ ਹਜੇ ਤੱਕ ਕੁਝ ਐਦਾਂ ਦੀ ਸ਼ੱਕੀ ਚੀਜ਼ ਬਰਾਮਦ ਹੋਈ ਹੋਵੇ ਜਾਂ ਬੰਦਾ ਬਰਾਮਦ ਹੋਇਆ ਹੋਵੇ?
ਨਹੀਂ ਸਰ, ਅਜੇ ਤੱਕ ਕੋਈ ਨਹੀਂ ਹੋਇਆ ਜੀ, ਇਹੋ ਜਿਹੀ ਕੋਈ ਗੱਲ ਨਹੀਂ।